ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਆਂਗੇ। ਅੱਜ ਆਪਾਂ ਗੱਲ ਕਰਾਂਗੇ ਧੀਆਂ ਬਾਰੇ। ਧੀ ਘਰ ਦਾ ਸ਼ਿੰਗਾਰ ਆ, ਠੀਕ ਹੈ, ਜਿੱਥੇ ਪਰਮਾਤਮਾ ਦਾ ਆਪਣਾ ਕਹਿ ਦਈਏ ਵੀ ਪਰਮਾਤਮਾ ਉਸ ਘਰ ਧੀ ਦਿੰਦਾ ਜਿੱਥੇ ਸਾਂਭਣ ਤੇ ਪਾਲਣ ਪੋਸ਼ਣ ਦੀ ਬੰਦੇ ਦੀ ਹੈਸੀਅਤ ਹੋਵੇ। ਮਾੜੇ ਘਰ ਤਾਂ ਪਰਮਾਤਮਾ ਧੀ ਵੀ ਨਹੀਂ ਦਿੰਦਾ, ਕਰਮਾਂ ਵਾਲਿਆਂ ਦੇ ਘਰੇ ਧੀਆਂ ਆਉਂਦੀਆਂ ਨੇ, ਰਾਜੇ ਬਾਪ ਦੇ ਘਰ ਧੀ ਆਊਗੀ। ਅੱਜ ਆਪਾਂ ਗੱਲ ਕਰ ਰਹੇ ਹਾਂਗੇ ਭਰੂਣ ਹੱਤਿਆ ਨੂੰ ਲੈ ਕੇ, ਠੀਕ ਹੈ। ਇਹ 'ਚ ਕੋਈ ਗੁੱਸਾ ਨਾ ਕਰ ਜਿਓ ਵੀ ਸਾਨੂੰ ਖਾਨੀ ਮੁੰਡੇ ਵਾਲੇ ਗੁੱਸਾ ਕਰ ਜਾਣੇ ਜਿਨ੍ਹਾਂ ਦੇ ਮੁੰਡੇ ਨੇ, ਵੀ ਭਾਈ ਸਾਡੇ ਕੁੜੀ ਨਹੀਂ ਹੈਗੀ ਤਾਂ ਕਹਿ ਰਿਹਾ। ਇੱਦਾਂ ਦੀ ਨਹੀਂ ਗੱਲ ਹੈਗੀ, ਪਰ ਜਿਹੜੇ ਲੋਕ ਕੁੜੀਆਂ ਨੂੰ ਬਹੁਤ ਸਮਝਦੇ ਨੇ ਉਹਨਾਂ ਵਾਸਤੇ ਜ਼ਰੂਰ ਹੈਗੀ ਆ। ਹੁਣ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ। ਮੇਰੇ ਨਾ ਤਿੰਨ ਧੀਆਂ ਨੇਗੀਆਂ, ਠੀਕ ਹੈ, ਤਿੰਨ ਧੀਆਂ ਨੇ। ਪਰ ਜਦੋਂ ਮੇਰੀ ਪਹਿਲੀ ਧੀ ਹੋਈ, ਮੇਰਾ ਥੋੜ੍ਹਾ ਜਿਹਾ ਕੰਮ ਚੱਲਿਆ, ਬਿਜ਼ਨਸ ਹੈ ਜਿਹੜਾ ਮੇਰਾ ਡੌਗ ਫਾਰਮ ਦਾ। ਅਤੇ ਜਦੋਂ ਮੇਰੀਆਂ ਦੂਸਰੀਆਂ ਜੁੜਵਾ ਧੀਆਂ ਹੋਈਆਂ, ਉਹ ਤਿੰਨ ਬੱਚੇ ਸੀਗੇ, ਜਦੋਂ ਜੁੜਵਾ ਧੀਆਂ ਹੋਈਆਂ ਉਦੋਂ ਕੰਮ ਚੱਲਿਆ ਅਸਲ 'ਚ ਮੇਰਾ ਪ੍ਰੋਪਰ ਵੇ ਨਾਲ। ਇਹਦਾ ਮਤਲਬ ਕੀ ਸਾਬਤ ਹੋ ਰਿਹਾ ਵੀ ਧੀਆਂ ਆਪਦੇ ਭਾਗ ਲਿਖਿਆ ਕੇ ਲਿਆਉਂਦੀਆਂ ਨੇ। ਧੀਆਂ ਇਕੱਲੀ ਆਪਦੀ ਰੋਟੀ ਨਹੀਂ, ਮਾਂ ਬਾਪ ਨੂੰ ਵੀ ਰੋਟੀ ਦੇ ਆਹਰ ਜੋਗਾ ਕਰ ਦਿੰਦੀਆਂ ਨੇ। ਧੀਆਂ ਦੇ ਭਾਗ ਜੇ ਤੁਸੀਂ ਮੈਨੂੰ ਪੁੱਛੋ ਵੀ ਤੂੰ ਕਿਵੇਂ ਕਿਹਦਾ ਦਿੱਤਾ ਖਾਨਾ, ਤਾਂ ਮੈਂ ਕਹਿਣਾ ਵੀ ਦੇਣ ਵਾਲਾ ਪਰਮਾਤਮਾ ਤੇ ਲਿਆਉਣ ਵਾਲੀਆਂ ਮੇਰੀਆਂ ਧੀਆਂ ਨੇ, ਜਿਨ੍ਹਾਂ ਨੇ ਕਰਮਾਂ ਵਾਲੀਆਂ ਨੇ ਅੱਜ ਮੇਰੀ ਵੀ ਝੋਲੀ ਭਰਤੀ। ਹਰ ਇੱਕ ਸ਼ੌਂਕ ਮੈਂ ਪੂਰਾ ਕਰ ਰਿਹਾ ਆਪਦਾ, ਠੀਕ ਆ, ਹਰ ਇੱਕ ਸ਼ੌਂਕ ਉਹਨਾਂ ਦਾ ਪੁਗਾਉਣਾ। ਪਰ ਹਾਂ, ਮਿਹਨਤ ਤਾਂ ਕਰਨੀ ਜ਼ਰੂਰ ਪਊ, ਪਰ ਫਲ ਉਹ ਉੱਪਰ ਬੈਠਾ ਨਾ ਨੀਲੀ ਛੱਤ ਵਾਲਾ, ਉਹ ਆਪ ਹੀ ਦਊ ਫਲ। ਤੇ ਧੀਆਂ 'ਤੇ ਆਪਾਂ ਗੱਲ ਕਰਦੇ ਹਾਂ, ਜਿਹੜੇ ਲੋਕ ਧੀਆਂ ਨੂੰ ਬਹੁਤ ਸਮਝਦੇ ਨੇ ਅੱਜ ਦੇ ਟਾਈਮ, ਧੀਆਂ ਨੂੰ ਗਲਤ ਮਲਤ ਬੋਲਦੇ ਆ ਵੀ ਸਾਡੇ ਪੱਥਰ ਕਿੱਥੋਂ ਹੋ ਗਿਆ ਜਾਂ ਕੀ ਹੋ ਗਿਆ, ਜਾਂ ਉਹਨਾਂ ਦੀ ਦੇਖਭਾਲ ਨਹੀਂ ਕਰਦੇ, ਉਹ ਲੋਕ ਸਪੈਸ਼ਲ ਇਹ ਗੱਲ ਮੇਰੇ ਧਿਆਨ ਨਾਲ ਸੁਣ ਲਿਓ। ਜੇ ਧੀ ਦੁਖੀ ਆ ਤਾਂ ਕੁੱਲ ਦੁਖੀ ਹੋ ਜਾਂਦੀ ਆ ਬੰਦੇ ਦੀ। ਧੀ ਨੂੰ ਦੁੱਖ ਦੇ ਕੇ ਕਦੇ ਵੀ ਆਪ ਸੁੱਖ ਨਹੀਂ ਪ੍ਰਾਪਤ ਕਰੂ ਮਾਂ ਬਾਪ ਜਾਂ ਪਰਿਵਾਰ ਪਿਛਲਾ ਜਿਹੜਾ ਧੀ ਨੂੰ ਬੋਝ ਸਮਝੂਗਾ। ਧੀ ਇੱਕ ਕੁਦਰਤ ਦੀ ਦਿੱਤੀ ਅਜਿਹੀ ਦਾਤ ਆ, ਜੇ ਰੱਬ ਧੀ ਨਾ ਦਿੰਦਾ ਨਾ ਤਾਂ ਖਬਰਾਂ ਜ਼ਿੰਦਗੀ ਨੇ ਕਿਹੜੇ ਪਾਸੇ ਧੱਕ ਦੇਣਾ ਸੀਗਾ। ਅੱਜ ਧੀਆਂ ਦੀ ਜ਼ਿੰਮੇਵਾਰੀ ਨੇ ਹੀ ਬੰਨ੍ਹ ਕੇ ਰੱਖਿਆ ਹੋਇਆ ਵੀ ਹਾਂ ਭਾਈ ਮਿਹਨਤ ਕਰ, ਕਮਾ ਤੇ ਕੁੜੀਆਂ ਦੇ ਕਰਮ ਹੀ ਖਾ ਰਿਹਾ ਮੈਂ, ਠੀਕ ਆ। ਬਾਕੀ ਰਹੀ ਗੱਲ ਆਪਣੀ ਵੀ ਜਿਹੜੀਆਂ ਧੀਆਂ ਹੁੰਦੀਆਂ ਨੇ, ਧੀਆਂ ਕੁੱਖ 'ਚ ਮਰਵਾਓ ਨਾ ਤੁਸੀਂ। ਜੇ ਤੁਹਾਡੇ ਹਾਂ ਜੇ ਕਿਤੇ ਪਰਮਾਤਮਾ ਧੱਕਾ ਕਰ ਜਾਂਦਾ, ਕਿਤੇ ਚਾਰ ਕੁੜੀਆਂ ਹੋ ਗਈਆਂ, ਜਿਹੜੇ ਲੋਕਾਂ ਦੀ ਸੋਚ ਆ ਵੀ ਪੱਥਰ ਆਉਂਦਾ, ਉਹਨਾਂ ਦੀ ਗੱਲ ਕਰ ਰਿਹਾ। ਮੈਨੂੰ ਤਾਂ ਕੋਈ ਇਹ ਇੱਦਾਂ ਦਾ ਲੱਗਦਾ ਨਹੀਂ ਹੈਗਾ ਵੀ ਮੇਰੇ ਧੀਆਂ ਨੇ ਚਾਰ ਤਿੰਨ ਨੇ ਜਾਂ ਕੀ ਆ ਕਿੱਦਾਂ ਨਹੀਂ, ਠੀਕ ਆ ਨਾ।
ਪਰ ਜਿਹੜੇ ਲੋਕ ਸੋਚਦੇ ਨੇ ਵੀ ਸਾਡੇ ਦੋ ਧੀਆਂ, ਇੱਕ ਧੀ ਪਹਿਲਾਂ ਜਾਂ ਦੋ ਧੀਆਂ ਪਹਿਲਾਂ ਨੇ, ਦੁਬਾਰਾ ਫਿਰ ਚੈੱਕ ਕਰਾਉਣ ਨਾ ਭੱਜਿਆ ਕਰੋ ਵੀ ਅਸੀਂ ਚੈੱਕ ਕਰਵਾ ਲਈਏ। ਜਿਹੜੇ ਚੋਰੀ ਛੁਪੇ ਕਰਦੇ ਨਾ ਚੈੱਕ, ਉੱਥੇ ਨਾ ਜਾਇਆ ਕਰੋ। ਜੇ ਤੁਹਾਨੂੰ ਲੱਗਦਾ ਵੀ ਸਾਡੇ ਹੋਰ ਧੀ ਹੋ ਗਈ, ਮੰਨ ਲਓ ਤੁਸੀਂ ਅੱਗੇ ਬੱਚਾ ਲੈਂਦੇ ਹੋ, ਤਾਂ ਉਹ ਵੀ ਧੀ ਹੋ ਜਾਂਦੀ ਹੈ, ਜਨਮ ਲੈ ਲੈਂਦੀ ਹੈ ਧੀ, ਧੀ ਰਾਣੀ, ਠੀਕ ਹੈ, ਤਾਂ ਉਸ ਨੂੰ ਤੁਸੀਂ ਮਰਵਾਓ ਨਾ, ਕੁੱਖ 'ਚ ਨਾ ਕਤਲ ਕਰਵਾਓ। ਅੱਜ ਮੇਰੀ ਗੱਲ ਧਿਆਨ ਨਾਲ ਸੁਣਿਓ, ਇਹ ਇੱਥੋਂ ਗੱਲ ਸੁਣਨ ਵਾਲੀ ਆ। ਜੇ ਤੁਸੀਂ ਇੱਕ ਧੀ ਨੂੰ ਕੁੱਖ 'ਚ ਮਰਵਾ ਦਿੰਦੇ ਹੋ, ਸਮਝ ਲਓ 100 ਗਊ ਮਰਵਾਤੀ, 100 ਗਊ ਦਾ ਹੱਤਿਆ ਕਰਤੀ ਤੁਸੀਂ ਨੇ, ਠੀਕ ਹੈ। ਆਪਣੇ ਗੁਰਾਂ ਨੇ ਕਿਹਾ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਵੀ ਜਿਹੜੀ ਕੁੱਖ 'ਚ ਰਾਜੇ ਪੈਦਾ ਹੁੰਦੇ ਨੇ, ਠੀਕ ਹੈ ਜੀ, ਉਸ ਇਸਤਰੀ ਨੂੰ ਕਿਉਂ ਮਾਰੀਏ ਆਪਾਂ, ਕਿਉਂ ਮਾਰੀਏ? ਪਰ ਆਪਣੇ ਮੂਰਖ ਲੋਕ ਐਡੇ ਨਾ, ਹਜੇ ਵੀ ਉਹੀ ਆ, 21ਵੀਂ ਸਦੀ ਦਾ ਯੁੱਗ ਚੱਲਦਾ, ਹਜੇ ਵੀ ਉੱਥੇ ਹੀ ਫਸੇ ਹੋਏ ਨੇ। ਧੀ ਪੱਥਰ ਆ, ਧੀ ਤਾਂ ਜਿਹੜੇ ਘਰ ਧੀ ਆ ਉੱਥੇ ਤੁਸੀਂ ਵਿਆਹ 'ਚ ਇਹ ਕਰੋ, ਉਹ ਕਰੋ, ਬਹੁਤ ਗੱਲਾਂ ਹੋ ਜਾਂਦੀਆਂ ਨੇ ਸਮਾਜ ਵਿੱਚ, ਆਪਾਂ ਵਿਚਰਦੇ ਰਹਿੰਦੇ ਹੈਗੇ। ਪਰ ਇੱਕ ਗੱਲ ਯਾਦ ਰੱਖਿਓ, ਜੇ ਮੰਨ ਲਓ ਤੁਹਾਨੂੰ ਕਿਸੇ ਨੇ ਕਹਿ ਤਾ ਵੀ ਚੈੱਕ ਵਾਲੇ ਨੇ, ਅਬਲਾ ਚੈੱਕ ਕਰਵਾਓ ਹੀ ਨਾ, ਕਿਉਂਕਿ ਉਹਨਾਂ ਨੇ ਤਾਂ ਜਾਨ ਲੈਣੀ ਆ, ਚਾਹੇ ਉਹ ਮੁੰਡਾ ਹੋਵੇ ਚਾਹੇ ਕੁੜੀ, ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਚੀਜ਼ ਨਾਲ। ਉਹਨਾਂ ਨੂੰ ਆਪਦੇ ਪੈਸੇ ਤੱਕ ਮਤਲਬ ਆ, ਕਿਉਂ ਉਹਨਾਂ ਨੇ ਕੁੜੀ ਵੀ ਮਾਰਨੀ ਆ ਤੇ ਉਹਨਾਂ ਨੇ ਮੁੰਡਾ ਵੀ ਮਾਰਨਾ। ਉਹ ਜਿਹਨੇ ਕੁੱਖ 'ਚ ਕਤਲ ਹੀ ਕਰਨਾ ਹੋਇਆ, ਚਾਹੇ ਮੁੰਡਾ ਹੋਵੇ ਚਾਹੇ ਉਹ ਹੋਵੇ ਕੁੜੀ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਠੀਕ ਆ। ਪਰ ਫਿਰ ਵੀ ਜੇ ਤੁਸੀਂ ਚੈੱਕ ਵੀ ਕਰਾਉਣਾ, ਚੈੱਕ ਕਰਾਉਣ ਦੀ ਮੈਂ ਤੁਹਾਨੂੰ ਦੱਸ ਰਿਹਾ ਵੀ ਲੋੜ ਹੈ ਨਹੀਂ। ਜਿਹੜੇ ਆ ਲੋਕ ਸਿਪਕੇ ਜੇ ਕਰਦੇ ਤੁਰੇ ਫਿਰਦੇ ਆ ਨਾ, ਇਹਨਾਂ 'ਤੇ ਵੀ ਸਰਕਾਰ ਨੂੰ ਸ਼ਿਕੰਜਾ ਕੱਸਣਾ ਚਾਹੀਦਾ। ਇਹ ਪਰਮਾਤਮਾ ਦੀ ਦਾਤ ਹੁੰਦੀ ਆ, ਬੱਚਾ ਕੋਈ ਵੀ ਆ, ਚਾਹੇ ਮੁੰਡਾ ਚਾਹੇ ਕੁੜੀ, ਉਹ ਭਾਗ ਲੈ ਕੇ ਆਉਂਦਾ ਬੱਚਾ ਆਪਦਾ ਹੀ, ਠੀਕ ਆ। ਜੇ ਆਪਾਂ ਆਪਦੀ ਇਹ ਪਰੰਪਰਾ ਗਲਤ, ਮਾਂ ਬਾਪ ਹੀ ਗਲਤ ਸੰਸਕਾਰ ਦੇਣਗੇ ਬੱਚੇ ਨੂੰ, ਫੋਨ ਫੜਾ ਕੇ ਬਿਠਾ ਦੇਣਾ, ਗੁਰਬਾਣੀ ਨਾਲ ਆਪਦੇ ਧਰਮ ਨਾਲ ਨਹੀਂ ਜੋੜਦੇ, ਉਹ ਫਿਰ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ ਨੇ। ਹੁਣ ਤੁਸੀਂ ਐਂ ਮੰਨੋ ਵੀ ਜੇ ਆਪਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਮੰਨ ਲਓ ਵੀ ਜਿਹਦੇ ਲਵੇ ਦੋ ਧੀਆਂ ਨੇ, ਜਦੋਂ ਦੁਬਾਰਾ ਬੱਚਾ ਹੋਇਆ ਉਹ ਫੇਰ ਧੀ ਹੋ ਗਈ, ਵੀ ਕੁੜੀ ਫੇਰ ਜਨਮ ਲੈ ਲਿਆ ਕੁੜੀ ਨੇ, ਠੀਕ ਆ। ਤੇ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ 'ਤੇ ਬੋਝ ਬਣ ਰਹੀ ਆ ਉਹ ਕੁੜੀ ਜਿਹੜੀ ਨਵ ਜੰਮੀ ਬੱਚੀ ਆ, ਉਸ ਨੂੰ ਤੁਸੀਂ ਆਪਣੇ ਇੱਥੇ ਇੰਨੇ ਪਰਿਵਾਰ ਨੇ ਜਿਹੜੇ ਵਿਚਾਰੇ ਔਲਾਦ ਤੋਂ ਤਰਸਦੇ ਨੇ, ਉਹਨਾਂ ਨੂੰ ਤੁਸੀਂ ਅਡੋਪਟ ਕਰਵਾ ਦਿਓ, ਸਾਰੇ ਡਾਕੂਮੈਂਟ ਰੈਡੀ ਕਰਕੇ ਉਹਨਾਂ ਨੂੰ ਅਡੋਪਟ ਕਰਵਾਉਂਗੇ, ਨਾਲ ਤਾਂ ਅਗਲੇ ਦਾ ਘਰ ਵਸੂ। ਉਂਝ ਵੀ ਤੁਸੀਂ ਵਿਆਹ ਕੇ ਭੇਜਦੇ ਹੋ ਕਿੱਥੇ ਅਗਲੇ ਨੂੰ ਪਹਿਲਾਂ ਤੋਂ, ਨਾਲੇ ਅਗਲੇ ਦੇ ਘਰ ਦਾ ਬੂਹਾ ਖੁੱਲੂ, ਘਰ ਦਾ ਦਰਵਾਜ਼ਾ ਖੁੱਲ੍ਹੇ ਰਹਿਣਗੇ, ਨਾਲੇ ਤੁਹਾਨੂੰ ਅਗਲਾ ਅੰਦਰੋਂ ਅਸੀਸਾਂ ਦਊ। ਉਹ ਚੀਜ਼ ਕਰੋ ਜੇ ਕਰਨੀ ਆ, ਐਵੇਂ ਕੁੱਖਾਂ 'ਚ ਧੀਆਂ ਨਾ ਮਰਵਾਓ। ਹੁਣ ਮੁੰਡਿਆਂ ਕੁੜੀਆਂ ਦੀ ਗਿਣਤੀ ਕਿੰਨੀ ਘੱਟ ਰਹਿ ਗਈ, ਮੁੰਡੇ ਕਿੱਥੇ ਵਿਆਹੋਗੇ ਜੇ ਧੀਆਂ ਮਾਰੋਗੇ? ਇਹ ਤੁਸੀਂ ਸਾਰੇ ਸਮਾਜ ਨੂੰ ਇਹ ਕਹਿ ਰਿਹਾ ਮੈਂ, ਆਪਣੇ ਨੂੰ, ਪੰਜਾਬ ਨੂੰ, ਵੀ ਤੁਸੀਂ ਇਹ ਗੱਲ ਤੇ ਗੌਰ ਕਰੋ ਵੀ ਜੇ ਆਪਾਂ ਐਂ ਕੁੜੀਆਂ ਨੂੰ, ਕੁੜੀਆਂ ਹੁਣ ਤਾਂ ਊਂ ਵੀ ਘੱਟ ਜਨਮ ਲੈ ਰਹੀਆਂ ਨੇ, ਜਿਹੜੀਆਂ ਲੈ ਰਹੀਆਂ ਨੇ ਉਹਨਾਂ 'ਚ ਵੀ ਆਪਾਂ ਕੁੱਖ 'ਚ ਕਤਲ ਕਰਵਾਈ ਜਾਂਦੇ ਚੈੱਕ ਕਰਵਾ ਕਰਵਾ। ਜਿਹੜਾ ਚੈੱਕ ਕਰਵਾ ਕੇ ਕਰਵਾਉਣੇ ਹੋਗੇ, ਉਹ 'ਚ ਮੁੰਡਾ ਵੀ ਮਰ ਸਕਦਾ, ਕੁੜੀ ਵੀ। ਉਹਨਾਂ ਨੇ ਤਾਂ ਕਤਲ ਹੀ ਕਰਨਾ, ਉਹਨਾਂ ਨੂੰ ਕੋਈ ਮਤਲਬ ਨਹੀਂ ਮੁੰਡੇ ਕੁੜੀ ਨਾਲ, ਉਹਨਾਂ ਨੂੰ ਤਾਂ ਪੈਸੇ ਤੱਕ ਮਤਲਬ ਆ। ਠੀਕ ਆ ਨਾ ਗੱਲ? ਕਿਉਂਕਿ ਤੁਸੀਂ ਐਂ ਲਾ ਲਓ ਵੀ ਕਿੱਥੇ ਜੇ ਉਹ ਇਕੱਲਾ ਚੈੱਕਅਪ ਕਰਦੇ ਨੇ ਵੀ ਮੁੰਡੇ ਕੁੜੀ ਦਾ, ਫਿਰ ਉਹਨਾਂ ਨੂੰ ਘੱਟ ਬਣਨੇ ਨੇ। ਜੇ ਉਹਨਾਂ ਨੇ ਕਿਤੇ ਚੈੱਕਅਪ ਕਰਨ ਤੋਂ ਇਲਾਵਾ ਵੀ ਐਂ ਲਾ ਲਓ ਤੁਸੀਂ ਵੀ ਚੈੱਕਅਪ ਕਰਨ ਦੇ ਨਾਲ ਅਬੋਰਸ਼ਨ ਵੀ ਕਰਨਾ, ਤਾਂ ਉਹ 'ਚ ਉਹਨਾਂ ਨੂੰ ਤਿੱਗਣੇ ਪੈਸੇ ਹੋ ਗਏ, ਹੋ ਗਏ ਨਾ। ਇਹ ਤੁਸੀਂ ਆਪ ਦਿਮਾਗ ਕਿਉਂ ਨਹੀਂ ਲਾਉਂਦੇ? ਆਪਾਂ ਆਪ ਸੋਚੋ ਵੀ ਜਿਹੜੀ ਧੀ ਨੇ ਜਨਮ ਲੈ ਲਿਆ, ਉਹਨੂੰ ਤੁਸੀਂ ਕਿਸੇ ਦੇ ਘਰੇ ਅਡੋਪਸ਼ਨ ਵਾਸਤੇ ਦੇ ਦੋਗੇ, ਕਿਸੇ ਦਾ ਇੱਕ ਹੋਰ ਘਰ ਦੀ ਤਾਂ ਖੁਸ਼ੀ ਆ ਜੂ ਨਾ। ਜਿਹੜੇ ਇੱਥੇ ਬਥੇਰੇ ਬੰਦੇ ਫਿਰਦੇ ਆ ਵਿਚਾਰੇ, ਜਿਨ੍ਹਾਂ ਨੂੰ ਪਰਮਾਤਮਾ ਨੇ ਬੱਚਾ ਨਹੀਂ ਦਿੱਤਾ, 20-20 ਸਾਲ ਦੀਆਂ ਮੈਰਿਜਾਂ ਨੂੰ ਹੋ ਗਏ ਲੋਕਾਂ ਦੀਆਂ ਨੂੰ, ਉਹਨਾਂ ਦੇ ਘਰ ਬੱਚਾ ਨਹੀਂ ਕੋਈ। ਉਹਨਾਂ ਨੂੰ ਆਪਦਾ ਬੱਚਾ ਦੇ ਦੋਗੇ ਤਾਂ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਉਹ ਬੱਚਾ ਰਹੂਗਾ ਤਾਂ ਬੱਚਾ ਤੁਹਾਡੀ ਸਾਂਭਣਗੇ ਉਹ, ਉਹਨਾਂ ਨੂੰ ਖੁਸ਼ੀ ਮਿਲੂਗੀ, ਉਹਨਾਂ ਦਾ ਅਲੱਗ ਤੋਂ ਪਰਿਵਾਰ ਅੱਗੇ ਵਧੂਗਾ, ਉਹ ਕਿੰਨੀਆਂ ਅਸੀਸਾਂ ਦੇਣਗੇ ਤੁਹਾਨੂੰ। ਸੋ ਮੈਂ ਤਾਂ ਤੁਹਾਨੂੰ ਇਹੀ ਸੁਨੇਹਾ ਦੇਣਾ ਸੀਗਾ ਵੀ ਭਾਈ ਧੀਆਂ ਨੂੰ ਕੁੱਖ 'ਚ ਕਤਲ ਨਾ ਕਰਵਾਇਆ ਕਰੋ, ਉਹਦੇ ਨਾਲੋਂ ਤਾਂ ਕਿਸੇ ਨੂੰ ਅਡੋਪਟ ਕਰਵਾ ਦਿਆ ਕਰੋ। ਜੇ ਤੁਸੀਂ ਅਡੋਪਟ ਕਰਵਾਓਗੇ, ਘੱਟੋ ਘੱਟ ਤੁਹਾਡੀਆਂ ਅੱਖਾਂ ਦੇ ਸਾਹਮਣੇ ਤਾਂ ਰਹੂਗੀ, ਮਿਲਦੇ ਤਾਂ ਰਹੋਗੇ ਆਪਦੀ ਧੀ ਨੂੰ ਵੀ ਭਾਈ ਹਾਂ ਇਹ ਮੇਰੀ ਧੀ ਆ, ਮਿਲਦੇ ਰਹੋਗੇ। ਜੇ ਤੁਸੀਂ ਹੁਣ ਕੁੱਖ 'ਚ ਕਤਲ ਕਰਵਾਤੀ, ਤੁਸੀਂ ਪਾਪ ਦੇ ਭਾਗੀਦਾਰ ਹੋ ਜਾਓਗੇ। ਪਾਪ ਦੇ ਭਾਗੀਦਾਰ ਹੋਣ ਤੋਂ ਵਧੀਆ ਗੱਲ ਆ ਵੀ ਤੁਸੀਂ ਆਪਦੀ ਧੀ ਨੂੰ ਅਡੋਪਟ ਕਰਵਾ ਦਿਓ ਕਿਸੇ ਨੂੰ, ਜੇ ਤੁਹਾਨੂੰ ਬੋਝ ਲੱਗਦੀ ਆ। ਠੀਕ ਹੈ, ਜੇ ਦੋ ਧੀਆਂ ਨੇ, ਤੀਜੀ ਧੀ ਹੁੰਦੀ ਆ, ਤਾਂ ਤੁਸੀਂ ਕਿਸੇ ਨੂੰ ਅਡੋਪਟ ਕਰਵਾ ਸਕਦੇ ਹੋ, ਕੋਈ ਇਹ 'ਚ ਵੱਡੀ ਗੱਲ ਨਹੀਂ ਹੈਗੀ। ਹਾਂ, ਇੱਕ ਗੱਲ ਹੋਰ ਹੈ, ਆਪਾਂ ਕਹਿੰਦੇ ਆ ਵੀ ਲੋਕ ਕੀ ਕਹਿਣਗੇ ਵੀ ਇਹਨਾਂ ਨੇ ਕੁੜੀ ਦੇਤੀ। ਉਹ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਜੇ ਨਹੀਂ ਦੇਵੋਗੇ ਫਿਰ ਕਹਿਣਗੇ ਹਾਂ ਇਹਨਾਂ ਦੀ ਤੀਜੀ ਹੋ ਗਈ, ਫਿਰ ਕੀ ਕਰਨਾ, ਇਹਦਾ ਕਬੀਲਦਾਰੀ ਭਾਰੀ ਪੈ ਗਈ। ਇਹ ਤਾਂ ਲੋਕਾਂ ਨੇ ਕਹੀ ਜਾਣਾ ਕੁਛ ਨਾ ਕੁਛ। ਇਹ ਜਿਹੜੇ ਆਪਾਂ ਕਹਿੰਦੇ ਰਹੇ ਨਾ ਵੀ ਆਹ ਚਾਰ ਲੋਕ ਕੀ ਕਹਿਣਗੇ, ਚਾਰ ਲੋਕ ਤਾਂ ਨਾ ਕਦੇ ਮੈਂ ਦੇਖੇ ਨੇ ਇਕੱਠੇ ਹੁੰਦੇ, ਨਾ ਕਦੇ ਕਿਸੇ ਨੂੰ ਕਹਿੰਦੇ ਦੇਖੇ ਨੇ। ਇਹ ਤਾਂ ਆਪਣੇ ਮਨ ਦਾ ਵਹਿਮ ਆ। ਸੋ ਆਪਾਂ ਨੇ ਕਿਸੇ ਤੋਂ ਕੁਝ ਨਹੀਂ ਲੈਣਾ, ਤੁਸੀਂ ਆਪਦੇ ਜਵਾਕ ਦਾ ਭਵਿੱਖ ਸੇਵ ਕਰੋ। ਮੰਨ ਲਓ ਵੀ ਹੁਣ ਤੁਹਾਡੇ ਦੋ ਕੁੜੀਆਂ ਨੇ, ਤੁਸੀਂ ਦੋ ਬੱਚਿਆਂ ਨੂੰ ਸਾਂਭ ਸਕਦੇ ਹੋ, ਠੀਕ ਹੈ, ਤੀਜਾ ਚਾਂਸ ਤੁਸੀਂ ਨੇ ਮੁੰਡੇ ਵਾਸਤੇ ਲੈ ਲਿਆ, ਜਿਹੜੀ ਆਪਣੀਆਂ ਬੁੜੀਆਂ ਨੂੰ ਆਦਤ ਹੁੰਦੀ ਆ। ਤੇ ਜੇ ਮੁੰਡਾ ਨਾ ਹੋਇਆ, ਕੁੜੀ ਹੋ ਗਈ, ਤਾਂ ਉਹਨੂੰ ਅਡਾਪਟ ਕਰਵਾ ਦਿਓ, ਜਮਾਂ ਸਿੰਪਲ ਜੀ ਗੱਲ ਆ। ਵਿਆਹ ਕੇ ਵੀ ਭੇਜਣੀ ਆ, ਵਿਆਹ ਕੇ ਭੇਜੋਗੇ, 20-25 ਲੱਖ ਰੁਪਈਆ ਲਾ ਕੇ ਵਿਆਹ ਵੀ ਕਰੋਗੇ, ਉਹੀ ਉਹਨੂੰ ਕਿਸੇ ਚੰਗੇ ਘਰ 'ਚ ਅਡਾਪਟ ਹੋਊਗੀ ਕੁੜੀ। ਮੰਨ ਲਓ ਵੀ ਇੰਨੇ ਬਥੇਰੇ ਬਿਜ਼ਨਸਮੈਨ ਫਿਰਦੇ ਨੇ ਜਿਨ੍ਹਾਂ ਦੇ ਲਵੇ ਹਜੇ ਤੱਕ ਬੱਚੇ ਨਹੀਂ ਹੋਏ, ਉਹ ਅਡਾਪਟ ਕਰਦੇ ਨੇਗੇ, ਉਹਨਾਂ ਨੂੰ ਅਡਾਪਸ਼ਨ ਕਰਵਾ ਦਿਓ ਬੱਚੇ ਦੀ, ਤਾਂ ਵੀ ਕੀ ਹੁੰਦਾ, ਨਾਲੇ ਅਗਲੇ ਦੇ ਘਰ ਦਾ ਜਿੰਦਾ ਖੁੱਲ੍ਹਾ ਰਹਿੰਦਾ, ਨਾਲੇ ਆਪਾਂ ਊਂ ਵੀ ਵਿਆਹ ਕੇ ਭੇਜਣੀ ਹੁੰਦੀ ਆ। ਇਹ ਗੱਲ ਸੋਚੋ ਤੁਸੀਂ ਵੀ ਆਪਾਂ ਵਿਆਹ ਕੇ ਭੇਜਣੀ ਹੁੰਦੀ ਆ ਕੁੜੀ, ਫਿਰ ਵੀ ਜੇ ਪਹਿਲਾਂ ਦੇ ਦੋਗੇ, ਨਾਲੇ ਅਗਲੇ ਘਰ ਦੇ 'ਚ ਕਿੰਨੀਆਂ ਖੁਸ਼ੀਆਂ ਆਉਣਗੀਆਂ, ਕਿੰਨੇ ਕਿੰਨੇ ਉਹਨਾਂ ਦੇ ਮਾਂ-ਬਾਪ ਜਿਹਦੇ ਲਈ ਔਲਾਦ ਨਹੀਂ ਹੋਈ ਹੁੰਦੀ ਬੱਚੇ, ਉਹਨੂੰ ਤੁਸੀਂ ਬੱਚਾ ਦੋਗੇ, ਕਿੰਨੇ ਖੁਸ਼ ਹੋਣਗੇ। ਕਦੇ ਸੋਚਿਆ? ਗੱਲਾਂ ਕੌੜੀਆਂ ਨੇ, ਸੱਚੀਆਂ ਨੇ, ਸੱਚੀਆਂ ਗੱਲਾਂ ਕੌੜੀਆਂ ਲੱਗਣਗੀਆਂ, ਪਰ ਸੋਚਿਓ ਜ਼ਰੂਰ। ਇੱਥੇ ਬਹੁਤ ਵਿਦਵਾਨ ਘੁੰਮਣਗੇ ਜਿਹੜੇ ਹੇਠਾਂ ਨੈਗੇਟਿਵ ਕਮੈਂਟ ਕਰਨਗੇ। ਮੇਰੇ ਆਪਦੇ ਤਿੰਨ ਧੀਆਂ ਨੇ। ਮੈਂ ਪਰਮਾਤਮਾ ਨੂੰ ਇਹ ਕਹਿਣਾ ਹੁੰਦਾ ਵੀ ਪਰਮਾਤਮਾ ਜਿਹੜੀ ਦਾਤ ਦਿੱਤੀ ਆ ਮਨਜ਼ੂਰ ਆ, ਬਹੁਤ ਖੁਸ਼ ਆ ਮੈਂ ਮੇਰੀਆਂ ਧੀਆਂ ਨਾਲ। ਲੋਕ ਮੈਨੂੰ ਬਥੇਰਾ ਕਹਿੰਦੇ ਤੇਰੇ 'ਤੇ ਬਹੁਤ ਵੱਡੀ ਕਬੀਲਦਾਰੀ ਪੈ ਗਈ, ਇਹ ਹੋ ਗਿਆ, ਉਹ ਹੋ ਗਿਆ, ਪਹਾੜ ਟੁੱਟ ਗਿਆ, ਜੇ ਆ ਵੋ ਆ। ਪਰ ਆਪਾਂ ਕਹਿੰਦੇ ਆ ਵੀ ਪਰਮਾਤਮਾ ਨੇ ਦਿੱਤੀਆਂ ਨੇ, ਠੀਕ ਆ, ਮਿਹਨਤ ਕਰਾਂਗੇ, ਸਾਰਾ ਕੁਝ ਹੋ ਜੂ। ਐਡਾ ਕੋਈ ਅੱਜ ਦੇ ਟਾਈਮ ਕਾਮਲਾ ਨਹੀਂ ਹੈਗਾ। ਅੱਜ ਦੇ ਟਾਈਮ ਤਾਂ ਧੀਆਂ ਮੁੰਡਿਆਂ ਤੋਂ ਮੂਹਰੇ ਨੇਗੀਆਂ। ਪਰ ਫਿਰ ਵੀ ਤੁਹਾਨੂੰ ਸੋਚਣ ਵਾਸਤੇ ਕਹਿ ਰਿਹਾ ਮੈਂ, ਜਿਹੜੇ ਲੋਕੋ ਕੁੱਖਾਂ 'ਚ ਧੀਆਂ ਦਾ ਕਤਲ ਕਰਦੇ ਹੋ, ਜੇ ਮੇਰੀ ਵੀਡੀਓ ਦੇਖ ਕੇ ਇੱਕ ਧੀ ਵੀ ਬਚ ਰਹੀ ਨਾ ਕੁੱਖ 'ਚ ਕਤਲ ਹੋਣ ਤੋਂ, ਤਾਂ ਮੈਂ ਸਮਝੂਗਾ ਵੀ ਮੇਰੀ ਜ਼ਿੰਦਗੀ ਦਾ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਸੀ ਉਹ ਪੂਰਾ ਹੋ ਗਿਆ। ਹੁਣ ਤੁਸੀਂ ਜੋ ਹੋਰ ਵੀ ਇਹ ਗੰਦ ਪ੍ਰਮੋਟ ਕਰਦੇ ਹੋ, ਤੁਸੀਂ ਨੱਚਣ ਟੱਪਣ ਵਾਲੀਆਂ ਵੀਡੀਓ ਬਹੁਤ ਦੇਖਦੇ ਹੋ, ਪਰ ਹਾਂ ਜਿਹੜੀ ਇਹ ਵੀਡੀਓ ਬਣਾਈ ਆ, ਇਹ ਤੁਹਾਡਾ ਆਪਦਾ ਫਰਜ਼ ਆ ਵੀ ਤੁਸੀਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਤਾਂ ਜੋ ਤੁਸੀਂ ਵੀ ਇਸ ਮੁਹਿੰਮ 'ਚ ਹਿੱਸਾ ਪਾ ਸਕੋ ਜਿਹੜੀ ਮੈਂ ਸਟਾਰਟ ਕਰ ਰਿਹਾ ਵੀ ਕੁੜੀਆਂ ਨੂੰ ਕੁੱਖ 'ਚ ਕਤਲ ਕਰਨ ਤੋਂ ਰੋਕਿਆ ਜਾਵੇ, ਭਰੂਣ ਹੱਤਿਆ ਬੰਦ ਹੋ ਜਾਵੇ ਆਪਣੇ ਪੰਜਾਬ 'ਚੋਂ। ਪੰਜਾਬ ਗੁਰਾਂ ਦੀ ਧਰਤੀ ਆ, ਇੱਥੇ ਭਰੂਣ ਹੱਤਿਆ ਵਰਗੀਆਂ ਘਟਨਾਵਾਂ ਬਹੁਤ ਮੰਦਭਾਗੀਆਂ ਨੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੇ ਕਿਸੇ ਨੇ ਧੀ ਦਾ ਨਾਸ਼ ਕਰਤਾ ਨਾ, ਉਹਦਾ ਕੁੱਲਾਂ ਦਾ ਨਾਸ਼ ਹੋ ਜੂ। ਸੋ ਮੈਂ ਤਾਂ ਤੁਹਾਨੂੰ ਵੱਧ ਤੋਂ ਵੱਧ ਇਹੀ ਕਹਿਣਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਆਪਦੀ ਜ਼ਿੰਮੇਵਾਰੀ ਸਮਝ ਕੇ ਸ਼ੇਅਰ ਕਰੋ। ਕੀ ਪਤਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਧੀ ਦੀ ਜਾਨ ਬਚ ਰਹੇ, ਸਮਝਦੇ ਹੋ ਨਾ? ਜੇ ਇੱਕ ਧੀ ਦੀ ਵੀ ਜਾਨ ਬਚਾਉਣ 'ਚ ਤਾਂ ਕੀ ਪਤਾ ਵੀਡੀਓ ਮੇਰੀ ਦੇਖ ਕੇ ਬੰਦੇ ਦਾ ਮਨ ਬਦਲ ਜੇ, ਪੋਜ਼ੀਟਿਵ ਹੋ ਜੇ, ਤੇ ਵੀਡੀਓ ਗਾਹਾਂ ਤੁਹਾਡੀ ਸ਼ੇਅਰ ਕੀਤੀ ਹੋਵੇ, ਕਿੰਨਾ ਉਹਦਾ ਹਿੱਸੇਦਾਰ ਤਾਂ ਤੁਸੀਂ ਵੀ ਹੋ ਨਾ ਉਹ ਦੁਆਵਾਂ ਦੇ ਜਿਹੜੇ ਪਰਮਾਤਮਾ ਵੱਲੋਂ ਇਹ ਕਾਰਜ ਕਰਵਾਇਆ ਗਿਆ। ਆਪਾਂ ਤੁਹਾਨੂੰ ਦੱਸਤਾ ਇਹ, ਠੀਕ ਆ ਨਾ ਜੀ? ਸੋ ਬਾਕੀ ਤੁਸੀਂ ਸਮਝਦਾਰ ਹੋ ਸਾਰੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੇ ਤਾਂ ਉਸ ਲਈ ਆਪਾਂ ਮਾਫੀ ਮੰਗਦੇ ਹਾਂ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ 'ਚ ਬਣੇ ਰਹਿਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਹਾਂ ਅੱਗੇ ਆਪਾਂ ਆਵਾਂਗੇ ਕਿਸੇ ਹੋਰ ਵੀਡੀਓ 'ਚ, ਉਦੋਂ ਤੱਕ ਲਈ ਅਲਵਿਦਾ।